ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਧਾਰਮਿਕਤਾ ਦੀ ਤਾਕਤ ਦਾ ਰਾਜ਼। ਅਯੂਬ ਅਧਿਆਇ 29 ਉਹਦੀ 14 ਆਇਤ। ਮੈਂ ਧਰਮ ਨੂੰ ਪਹਿਨ ਲੈਂਦਾ ਅਤੇ ਉਹ ਮੇਰਾ ਲਿਬਾਸ ਹੁੰਦਾ ਸੀ। ਮੇਰਾ ਨਿਆਂ ਚੋਗੇ ਤੇ ਅਮਾਮੇ ਜਿਹਾ ਸੀ। ਮੇਰੇ ਪਿਆਰਿਓ, ਬਾਈਬਲ ਵਿੱਚ ਇਹ ਲਿਖਿਆ ਹੈ ਕਿ ਵੇਖੋ, ਮੈਂ ਦਰਵਾਜ਼ੇ ਤੇ ਖੜ੍ਹਾ ਹਾਂ ਅਤੇ ਦਸਤਕ ਦਿੰਦਾ ਹਾਂ। ਜੇ ਕੋਈ ਮੇਰੀ ਆਵਾਜ਼ ਸੁਣਦਾ ਹੈ ਅਤੇ ਦਰਵਾਜ਼ਾ ਖੋਲ੍ਹਦਾ ਹੈ, ਤਾਂ ਮੈਂ ਉਸ ਕੋਲ ਅੰਦਰ ਆਵਾਂਗਾ ਅਤੇ ਉਸ ਨਾਲ ਖਾਵਾਂਗਾ ਅਤੇ ਉਹ ਮੇਰੇ ਨਾਲ। ਹੁਣ ਤੁਸੀਂ ਸੋਚ ਸਕਦੇ ਹੋ ਕਿ ਪਰਮੇਸ਼ਰ ਤੁਹਾਡੇ ਨਾਲ ਕਿਉਂ ਖਾਣਾ ਚਾਹੁੰਦਾ ਹੈ। ਜਦੋਂ ਅਸੀਂ ਮੱਤੀ ਅਧਿਆਇ 22 ਵਿੱਚ ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ, ਇੱਕ ਰਾਜਾ ਸੀ ਜਿਸ ਨੇ ਲੋਕਾਂ ਨੂੰ ਆਪਣੇ ਪੁੱਤਰ ਦੇ ਵਿਆਹ ਵਿੱਚ ਵਿਆਹ ਦੀ ਦਾਵਤ ਵਿੱਚ ਸੱਦਾ ਦਿੱਤਾ, ਪਰ ਹੁਣ ਆਉਣ ਲਈ ਤਿਆਰ ਨਹੀਂ ਸਨ। ਫਿਰ ਉਸਨੇ ਆਪਣੇ ਨੌਕਰਾਂ ਨੂੰ ਕਿਹਾ, ਵਿਆਹ ਦੀ ਦਾਵਤ ਤਿਆਰ ਹੈ, ਪਰ ਸੱਦੇ ਹੋਏ ਲੋਕ ਨਹੀਂ ਆਏ। ਇਸ ਲਈ ਬਾਹਰ ਗਲੀਆਂ ਚੌਂਕਾਂ ਵਿੱਚ ਜਾਓ ਅਤੇ ਹਰ ਉਸ ਵਿਅਕਤੀ ਨੂੰ ਦਾਵਤ ਵਿੱਚ ਸੱਦਾ ਦਿਓ ਜੋ ਤੁਹਾਨੂੰ ਮਿਲਦਾ ਹੈ। ਅਤੇ ਉਸ ਦੇ ਨੌਕਰ ਗਲੀਆਂ ਵਿੱਚ ਚੌਂਕਾਂ ਵਿੱਚ ਗਏ ਅਤੇ ਹਰ ਉਸ ਚੰਗੇ ਅਤੇ ਮਾੜੇ ਵਿਅਕਤੀ ਨੂੰ ਲਿਆਏ ਜਿਸ ਨੂੰ ਉਹ ਮਿਲੇ, ਅਤੇ ਵਿਆਹ ਦਾ ਘਰ ਉਹਨਾਂ ਨਾਲ ਭਰ ਗਿਆ। ਫਿਰ ਇੱਕ ਆਦਮੀ ਵਿਆਹ ਵਿੱਚ ਖਾ ਰਿਹਾ ਸੀ। ਰਾਜੇ ਨੇ ਉਸ ਨੂੰ ਦੇਖਿਆ ਅਤੇ ਕਿਹਾ, ਤੂੰ ਵਿਆਹ ਦੇ ਕੱਪੜੇ ਕਿਉਂ ਨਹੀਂ ਪਾਏ ਹੋਏ? ਕਿਉਂਕਿ ਉਸ ਸਮੇਂ ਰਾਜਾ ਆਪਣੇ ਕੱਪੜਿਆਂ ਵਿੱਚੋਂ ਕੱਪੜੇ ਉਸ ਵਿਅਕਤੀ ਨੂੰ ਦਿੰਦਾ ਸੀ ਜਿਸ ਕੋਲ ਕੁਝ ਨਹੀਂ ਹੁੰਦਾ ਸੀ, ਤਾਂ ਜੋ ਉਹ ਵਿਆਹ ਵਿੱਚ ਆਪਣੇ ਕੱਪੜਿਆਂ ਨਾਲ ਨਹੀਂ ਸਗੋਂ ਰਾਜੇ ਦੁਆਰਾ ਦਿੱਤੇ ਕੱਪੜਿਆਂ ਨਾਲ ਆ ਸਕੇ। ਇਸ ਜਗ੍ਹਾ ਤੇ ਉਸ ਵਿਅਕਤੀ ਦਾ ਕਸੂਰ ਇਹ ਨਹੀਂ ਸੀ ਕਿ ਉਹ ਗਰੀਬ ਸੀ, ਸਗੋਂ ਉਸ ਦਾ ਕਸੂਰ ਇਹ ਸੀ ਕਿ ਉਸ ਨੇ ਰਾਜੇ ਦੁਆਰਾ ਦਿੱਤੇ ਗਏ ਕੱਪੜਿਆਂ ਤੋਂ ਇਨਕਾਰ ਕਰ ਦਿੱਤਾ ਅਤੇ ਆਪਣੇ ਗੰਦੇ ਕੱਪੜਿਆਂ ਨਾਲ ਖਾਣਾ ਖਾਣ ਚਲਾ ਗਿਆ। ਇਸ ਕਾਰਨ ਰਾਜੇ ਨੇ ਉਸ ਨੂੰ ਸਜ਼ਾ ਦਿੱਤੀ। ਉਸ ਨੂੰ ਪੁੱਛਿਆ ਗਿਆ, ਤੂੰ ਆਪਣੇ ਵਿਆਹ ਦੇ ਕੱਪੜੇ ਪਾਏ ਬਿਨਾਂ ਕਿਉਂ ਆਇਆ? ਉਹ ਵਿਅਕਤੀ ਰਾਜੇ ਨੂੰ ਕੋਈ ਜਵਾਬ ਨਾ ਦੇ ਸਕਿਆ। ਫਿਰ ਰਾਜੇ ਨੇ ਆਪਣੇ ਨੌਕਰਾਂ ਨੂੰ ਕਿਹਾ, ਹੁਣ ਇਸ ਦੇ ਹੱਥ ਪੈਰ ਬੰਨ੍ਹ ਕੇ ਹਨੇਰੇ ਵਿੱਚ ਸੁੱਟ ਦਿਓ, ਜਿਸ ਜਗ੍ਹਾ ਦੰਦ ਪੀਸਣੇ ਅਤੇ ਰੋਣਾ ਹੋਵੇਗਾ। ਇਸ ਲਈ ਜੇਕਰ ਪਰਮੇਸ਼ਰ ਤੁਹਾਨੂੰ ਅੱਜ ਆਪਣੇ ਨਾਲ ਖਾਣ ਲਈ ਬੁਲਾਉਣਾ ਚਾਹੁੰਦਾ ਹੈ, ਤਾਂ ਧਾਰਮਿਕਤਾ ਦੇ ਕੱਪੜੇ ਪਾਉਣਾ ਯਾਦ ਰੱਖੋ। ਵਚਨ ਵਿੱਚ ਲਿਖਿਆ ਹੈ, ਵੇਖੋ ਮੈਂ ਚੋਰ ਵਾਂਗ ਆਉਂਦਾ ਹਾਂ। ਧੰਨ ਹੈ ਉਹ ਜੋ ਜਾਗਦਾ ਰਹਿੰਦਾ ਹੈ ਅਤੇ ਆਪਣੇ ਕੱਪੜਿਆਂ ਦੀ ਦੇਖਭਾਲ ਕਰਦਾ ਹੈ, ਅੱਜ ਧੰਨ ਉਹ ਲੋਕ ਨੇ ਜੋ ਖੁਸ਼ ਹਨ, ਆਪਣੇ ਕੱਪੜਿਆਂ ਦੀ ਦੇਖਭਾਲ ਕਰਦੇ ਹਨ। ਇਹ ਉਹ ਕੱਪੜੇ ਨਹੀਂ ਹਨ ਜੋ ਤੁਸੀਂ ਪਾਏ ਹੋਏ ਆ। ਇਹ ਧਾਰਮਿਕਤਾ ਦੇ ਕੱਪੜੇ ਹਨ ਜੋ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਕਰਨ ਨਾਲ ਮਿਲਦੇ ਹਨ। ਧਾਰਮਿਕਤਾ ਦਾ ਅਰਥ ਹੈ ਹਰ ਸਥਿਤੀ ਵਿੱਚ ਪਰਮੇਸ਼ਰ ਦੇ ਨਾਲ ਖੜ੍ਹੇ ਹੋਣਾ ਅਤੇ ਨਾਲ-ਨਾਲ ਚੱਲਣਾ। ਇਸ ਲਈ ਤੁਹਾਨੂੰ ਵੀ ਧਾਰਮਿਕਤਾ ਵਿੱਚ ਰਹਿਣਾ ਪਵੇਗਾ, ਤਾਂ ਜੋ ਪਰਮੇਸ਼ਰ ਤੁਹਾਡੇ ਨਾਲ ਖਾ ਸਕੇ ਅਤੇ ਤੁਹਾਨੂੰ ਅਸੀਸ ਦੇ ਸਕੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਆਪਣੇ ਧਾਰਮਿਕਤਾ ਦੇ ਕੱਪੜਿਆਂ ਨੂੰ ਕਦੇ ਵੀ ਅਸ਼ੁੱਧ ਨਹੀਂ ਹੋਣ ਦਿਆਂਗਾ, ਤਾਂ ਜੋ ਮੈਂ ਤੁਹਾਡੇ ਨਾਲ ਖਾ ਸਕਾਂ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।